पता नहीं, सामने कंटेनर चल रहा था, उन्हें एकदम तो ब्रेक लिया, हैंड ब्रेक मारा उसने। पहले एक गाड़ी लगी और फिर पीछे हमारी बचाव में हमारी भी लगी।
तो कितनी गाड़ियाँ लगी हैं ये?
दो गाड़ियाँ लगी है उसमें कंटेनर में।
अ, अ, कहाँ से कहाँ जा रहे थे आप?
मैं सोनीपत से वहाँ जा रहा था, अमृतसर।
तो कितना नुकसान हुआ है?
नुकसान कैबन लॉस है।
तो किसकी गलती मानते हो इसको?
कंटेनर वाले की गलती है जी।
जैसे जीटी रोड पे जा रहे थे, नेशनल हाईवे पे लाइटें जल रही थी?
कम ही जल रही थी, इतनी नहीं जल रही।
अगर ये लाइटें जलती होती तो हादसा टल सकता था क्या?
हाँ, बच सकता था लगता है।
तो जैसे कितना कितने लोगों को चोट आई है?
चारों बंदों को चोट है, दो एक सीरियस है ज़्यादा है, वो रेफर हो गया।
तो गाड़ियाँ कितनी फूटी हैं?
दो दूसरी में भी लॉस है पूरा, कैबन पीछे ट्रेली भी लॉस है उसकी।
कोई बस भी लगी हुई है?
बस वो तो सब्जी वाली गाड़ी, मिर्च वाली गाड़ी में लगी है।
तो टोटल ये चार पांच गाड़ियाँ तो होंगी।
हम्म, चार पाँच।
ਸਰ, ਇੱਕ ਕੈਂਟਰ ਸੀਗਾ ਭਰਿਆ ਹੋਇਆ ਸੀ ਕੈਂਟਰ ਸਬਜ਼ੀਆਂ ਨਾਲ, ਜਿਹੜੀਆਂ ਮਿਰਚਾਂ ਸੀ, ਉਹਦੇ ਨਾਲ ਬੱਸ ਵੱਜੀ ਸੀ ਰੋਡਵੇਜ ਵਾਲਿਆਂ ਦੀ। ਉਹ ਸਾਰੀ ਫੱਟੜ ਹੋ ਗਈ ਜਾ ਕੇ, ਜਿਹੜੀ ਕਾਰ ਅਮ, ਜਿਹੜੀ ਹੈਗੀ ਸੀ ਬੱਸ ਡੈਮੇਜ ਸੀਗੀ। ਉਹਦੇ ਨਾਲ ਮੂਹਰੇ ਇੱਕ ਟਰੱਕ ਸੀਗਾ ਜੀ ਕੰਟੇਨਰ ਵਾਲਾ, ਉਹਦੇ ਪਿੱਛੇ ਦੋ ਕੈਂਟਰ ਵੱਜੇ ਜੀ। ਇੱਕ ਦਾ ਲੱਤਾਂ ਲੁੱਤਾਂ ਸੱਟ ਲੱਗੀਆਂ ਜਿਹੜੇ ਪੈਰਾਂ 'ਚ ਨੇ, ਜਿਹੜੇ ਲੱਤਾਂ 'ਚ ਵੀ, ਇੱਕ ਸਿਰ ਪਾਟਿਆ ਪਿਆ ਜੀ। ਤੇ ਦੋ ਬੰਦੇ ਸੀਗੇ ਜੀ, ਉਹਨੂੰ ਕਰੇਨ 'ਚ ਫਸੇ ਹੋਏ ਸੀਗੇ, ਡਰਾਈਵਰ ਸੀਗੇ ਜਿਹੜੀ, ਉਹ ਸਹੀ ਸਲਾਮਤ ਸੀਗੇ ਜੀ। ਹੁਣ ਜੇ ਅਸੀਂ ਜਿਹੜੀ ਰੋਡ ਆ ਉਹਨੂੰ ਅਸੀਂ ਕਲੀਅਰ ਕਰਾ ਰਹੇ ਹਾਂ ਜਾ ਕੇ ਜੀ। ਦੋ ਜਿਹੜੇ ਮਰੀਜ਼ ਨੇ ਉਹ ਐਡਮਿਟ ਕੀਤੇ ਹੋਏ ਨੇ ਸਿਵਲ ਹਸਪੀਟਲ।
ਤੇ ਟੋਟਲ ਕਿੰਨੀਆਂ ਗੱਡੀਆਂ ਵੱਜੀਆਂ ਸੀ ਇਹ?
ਗੱਡੀਆਂ ਜੀ ਪੰਜ ਨੇ।
ਤੇ ਕਿੰਨੇ ਲੋਕ ਇੰਜਰਡ ਨੇ ਇਹਦੇ 'ਚ?
ਇੰਜਰਡ ਸਾਡੇ ਤੋਂ ਦੋ ਹੈ ਜਿਹੜੇ ਹੈਗੇ ਸੀਗੇ, ਬਾਕੀ ਦੱਸਣਾ ਪਊਗਾ ਜੀ ਜਿਹੜੇ
ਤੇ ਹੁਣ ਰੋਡ ਕਲੀਅਰ ਕਰਾਤੀ ਹੈ?
ਕਰਾ ਰਹੇ ਹਾਂ ਜੀ ਬਸ। ਹੋਰ
ਤੇ ਕਿੰਨੇ ਕਿੰਨੇ ਕੁ ਵਜੇ ਦਾ ਹਾਦਸਾ ਇਹ?
ਸਾਢੇ ਕੁ ਪੰਜ ਵਜੇ ਦੀ ਗੱਲ।
ਤੇ ਜਿਹੜੇ ਕਾਰਨ ਕੀ ਰਿਹਾ ਇਸ ਹਾਦਸੇ ਦਾ?
ਕਾਰਨ ਤਾਂ ਸਰ ਜਿਹੜੀ ਟ੍ਰੈਫਿਕ ਲੰਘ ਰਹੀ ਆ, ਉਹਦੇ ਨਾਲ ਬੱਸ ਵਾਲਾ ਵਿੱਚ ਉਹ ਕਰ ਗਿਆ, ਹਿੱਟ ਕਰ ਗਿਆ ਉਹਦੇ ਨਾਲ।
ਤੇ ਜਿਹੜੇ ਨੈਸ਼ਨਲ ਹਾਈਵੇ ਤੇ ਲਾਈਟਾਂ ਵਗੈਰਾ ਜਿਹੜੀ ਨਹੀਂ ਚੱਲ ਰਹੀਆਂ, ਇਹਦੀ ਕਦੇ ਸ਼ਿਕਾਇਤ ਕੀਤੀ ਇਹਨਾਂ ਨੂੰ?
ਸ਼ਿਕਾਇਤ ਕਰਦਿਆਂ ਸਰ ਜੀ ਕੋਈ ਨਹੀਂ ਆਉਂਦਾ ਜੀ।
ਤੇ ਕਿੰਨੀ ਦੇਰ ਤੋਂ ਬੰਦ ਨੇ ਲਾਈਟਾਂ ਇਹ?
ਪਤਾ ਨਹੀਂ ਸਰ, ਉਹ ਤਾਂ ਅਮ, ਜਦੋਂ ਮੈਂ ਇੱਕ ਪਹਿਲਾਂ ਐਕਸੀਡੈਂਟ ਹੋਇਆ ਸੀ, ਛੇ ਕੁ ਮਹੀਨੇ ਹੋ ਗਏ, ਉਦੋਂ ਕਾ ਐਸੇ ਸੀਗੀ।
ਉਸ ਤੋਂ ਬਾਅਦ ਇਹ ਕਦੇ ਰਿਪੇਅਰ ਨਹੀਂ ਕੀਤੀ ਹੈ?
ਨਹੀਂ ਜੀ, ਕੋਈ ਨਹੀਂ ਆਇਆ।
ਤੇ ਹੁਣ ਅੱਗੇ ਫਰਦਰ ਫੇਰ ਇਹਨਾਂ ਨੂੰ ਉਹ ਕਰੋਗੇ?
ਸਰ, ਅੱਗੇ ਵੀ ਕਹਿ ਰਹੇ ਹਾਂ ਵੀ ਜਿਹੜਾ ਆਪਣਾ ਰੋਡ ਆ ਬੱਸ ਸਟੈਂਡ ਦੇ ਉੱਪਰ, ਉਹਦੇ ਟੋਆ ਪਿਆ ਜੀ, ਉਹਦੇ ਟਾਇਰ ਫੜਦੇ ਨੇ ਜਾ ਕੇ, ਉਹ 'ਚ ਲੁੱਕ ਵੀ ਨਹੀਂ ਪਾ ਸਕਦੇ ਨੈਸ਼ਨਲ ਵਾਲੇ ਜਿਹੜੇ।
ਇਹ ਐਕਸੀਡੈਂਟ ਕੇਸ ਸਵੇਰੇ ਆਏ ਨੇ, ਲਗਭਗ ਸਾਢੇ ਛੇ ਦੇ ਅਰਾਊਂਡ ਦੋ ਕੇਸ ਆਏ ਨੇ। ਇਹ ਐਕਸੀਡੈਂਟ ਆਪਣੇ ਹਸਪਤਾਲ ਦੇ ਸਾਹਮਣੇ ਪੁਲ ਦੇ ਉੱਪਰ ਹੋਇਆ ਦੋ ਕੇਸ ਸੀਗੇ, ਉਹਨਾਂ ਨੂੰ ਮਤਲਬ ਫਸਟ ਏਡ ਦੇ ਕੇ ਇਲਾਜ ਕੀਤਾ ਗਿਆ ਉਹਨਾਂ ਦਾ, ਤੇ ਬਾਕੀ ਇੱਕ ਪੇਸ਼ੈਂਟ ਦੀ ਥੋੜ੍ਹੀ ਸੱਟ ਜ਼ਿਆਦਾ ਹੋਣ ਕਰਕੇ ਉਹਨੂੰ ਪਲਾਸਟਿਕ ਸਰਜਰੀ ਲਈ ਵੱਡੇ ਹਸਪਤਾਲ ਰੈਫਰ ਕੀਤਾ ਹੈ।
ਤੇ ਕੰਡੀਸ਼ਨ ਕਿੱਦਾਂ ਜੀ ਹੁਣ ਉਹਨਾਂ ਦੀ?
ਉੱਦਾਂ ਸਟੇਬਲ ਹੈ, ਮਤਲਬ ਠੀਕ ਹੈ, ਵਾਈਟਲਸ ਵਗੈਰਾ ਸਾਰੇ ਨਾਰਮਲ ਸੀ, ਤੇ ਪਰ ਪਲਾਸਟਿਕ ਸਰਜਰੀ ਡਾਕਟਰ ਦੀ ਲੋੜ ਹੈ, ਉਹਦੇ ਕਰਕੇ ਉਹਨੂੰ ਵੱਡੇ ਹਸਪਤਾਲ ਭੇਜਣਾ ਪੈ ਰਿਹਾ। ਤੇ ਦੂਜੇ ਮਰੀਜ਼ ਦੇ ਗੋਡੇ ਤੇ ਸੱਟ ਹੈਗੀ ਹੈ, ਬਟ ਇਹ ਹੈ ਕਿ ਉਹਦਾ ਐਕਸਰੇ ਹੋ ਕੇ ਫਿਰ ਕੁਝ ਪਤਾ ਲੱਗੇਗਾ ਵੀ ਕਿੰਨੀ ਕੁ ਸੱਟ ਹੈ ਉਹਦੇ ਗੋਡੇ ਤੇ।